ਰੈਡੀ। ਕਾਲਜ ਤੋਂ ਕੁਝ ਦਿਨਾਂ ਦੀ ਵਿਹਲ ਮਿਲੀ ਡੰਡੀ। ਮਾਸੀ ਦੇ ਪਿੰਡ ਜਾਣ ਦਾ ਮਨ ਬਣਿਆ ਡੰਡੀ। ਖੇਤਾਂ ਵਿੱਚ ਬਣਿਆ ਖੁੱਲ੍ਹਾ-ਡੁੱਲ੍ਹਾ ਘਰ ਕੁਦਰਤ ਦੀ ਗੋਦ ਵਿੱਚ ਸਿਰ ਉਠਾਈ ਖੜ੍ਹਾ ਨਜ਼ਰ ਆਉਂਦਾ ਡੰਡੀ। ਖੇਤ ਵਿੱਚ ਖੜ੍ਹੀਆਂ ਫ਼ਸਲਾਂ ਦਾ ਰੰਗ-ਰੂਪ ਸੁਪਨਿਆਂ ਨੂੰ ਪਰਵਾਜ਼ ਦਿੰਦਾ ਡੰਡੀ। ਸਵੇਰ ਸਾਰ ਮਾਸੜ ਜੀ ਖੇਤਾਂ ਨੂੰ ਤੁਰ ਜਾਂਦੇ ਡੰਡੀ। ਮਾਸੀ ਬੱਚਿਆਂ ਨੂੰ ਉਠਾ ਸਕੂਲ ਲਈ ਤਿਆਰ ਕਰਦੀ ਡੰਡੀ। ਖਾਣਾ ਬਣਾ ਬੱਚਿਆਂ ਨੂੰ ਸਕੂਲ ਤੋਰਦੀ ਡੰਡੀ। ਫਿਰ ਆਪ ਸਕੂਲ ਚਲੀ ਜਾਂਦੀ ਡੰਡੀ। ਮਗਰੋਂ ਮੈਨੂੰ ਘਰ ਦੇ ਬਜ਼ੁਰਗਾਂ ਅਤੇ ਪੰਛੀਆਂ ਦੀ ਸੰਗਤ ਮਿਲਦੀ ਡੰਡੀ। ਬਜ਼ੁਰਗ ਮਾਪੇ ਮਿੱਠੇ ਬੋਲਾਂ ਰੂਪੀ ਮੋਹ ਵੰਡਦੇ ਡੰਡੀ। ਪੰਛੀਆਂ ਦੀਆਂ ਮਨ ਮੋਹਦੀਆਂ ਆਵਾਜ਼ਾਂ ਸਕੂਨ ਦਿੰਦੀਆਂ ਡੰਡੀ। ਅਜਿਹੇ ਮਾਹੌਲ ਵਿੱਚ ਸ਼ਬਦਾਂ ਨਾਲ ਸੰਵਾਦ ਰਚਾਉਣਾ ਚੰਗਾ ਲੱਗਦਾ ਡੰਡੀ। ਪੁਸਤਕਾਂ ਵਿਚਲੇ ਸ਼ਬਦ ਬੋਲਦੇ ਪ੍ਰਤੀਤ ਹੁੰਦੇ ਡੰਡੀ। ਇੱਕ ਰੋਜ਼ ਮਾਸੀ ਜੀ ਦੇ ਸਕੂਲ ਜਾਣ ਦਾ ਮੌਕਾ ਮੇਲ ਬਣਿਆ ਡੰਡੀ। ਸੈਲਫ਼ ਸਮਾਰਟ ਸਕੂਲ ਸੀ ਡੰਡੀ। ਰੰਗ ਰੋਗਨ, ਭਾਵ-ਪੂਰਤ ਵਿਚਾਰਾਂ ਅਤੇ ਨਕਸ਼ਿਆਂ ਨਾਲ ਸਜਿਆ ਸੰਵਰਿਆ ਡੰਡੀ। ਮੈਂ ਲਾਇਬ੍ਰੇਰੀ ਵਿੱਚ ਜਾ ਬੈਠੀ ਡੰਡੀ। ਵਿਦਿਆਰਥੀ ਉੱਥੇ ਆਉਂਦੇ ਜਾਂਦੇ ਡੰਡੀ। ਸਾਰੇ ਅਧਿਆਪਕ ਆਪੋ ਆਪਣੇ ਕੰਮਾਂ ਵਿੱਚ ਜੁਟੇ ਨਜ਼ਰ ਆਏ ਡੰਡੀ। ਬਾਹਰ ਬੈਠੀ ਅਧਿਆਪਕਾ ਕੋਲ ਖੜ੍ਹੇ ਬਾਪ ਦੇ ਬੋਲ ਸੁਣੇ, "ਬੀਬਾ, ਮੇਰੀ ਧੀ ਨੌਵੀਂ ਵਿੱਚ ਪੜ੍ਹਦੀ ਹੈ ਡੰਡੀ। ਮੈਂ ਦਿਹਾੜੀ ਮਜ਼ਦੂਰੀ ਕਰਕੇ ਮਸਾਂ ਘਰ ਦਾ ਖ਼ਰਚਾ ਤੋਰਦਾਂ ਡੰਡੀ। ਅੱਠਵੀਂ ਤੋਂ ਬਾਅਦ ਬੈਂਕ ਖਾਤੇ ਵਿੱਚ ਵਜ਼ੀਫ਼ਾ ਨਹੀਂ ਆਇਆ ਡੰਡੀ। ਦੇਖੋ ਜੀ, ਵਜ਼ੀਫ਼ਾ ਤਾਂ ਸਰਕਾਰ ਨੇ ਭੇਜਣਾ ਡੰਡੀ। ਸਾਡੇ ਵੱਲੋਂ ਕੋਈ ਕਮੀ-ਪੇਸ਼ੀ ਨਹੀਂ ਡੰਡੀ। ਰੈਡੀ। ਬਾਕੀ ਤੁਸੀਂ ਜਾਂਦੇ ਵਕਤ ਪ੍ਰਿੰਸੀਪਲ ਸਰ ਨਾਲ ਗੱਲ ਕਰ ਲੈਣਾ ਡੰਡੀ।" ਅਧਿਆਪਕਾ ਦੀ ਗੱਲ ਸੁਣ ਮਜ਼ਦੂਰ ਬਾਪ ਦਫ਼ਤਰ ਵੱਲ ਹੋ ਤੁਰਿਆ ਡੰਡੀ। ਅੱਧੀ ਛੁੱਟੀ ਹੋਈ ਡੰਡੀ।
ਅਧਿਆਪਕਾਵਾਂ ਖਾਣਾ ਖਾਣ ਲਈ ਬੈਠੀਆਂ। ਡੱਬੇ ਖੁੱਲ੍ਹੇ ਅਤੇ ਸਬਜ਼ੀਆਂ ਦੀ ਮਹਿਕ ਬਿਖਰੀ। ਸਵੇਰ ਦੀ ਹੁਣ ਰੋਟੀ ਨਸੀਬ ਹੋਈ ਹੈ। ਖਾਲੀ ਪੀਰੀਅਡ ਚਾਹ ਪੀਣ ਦਾ ਵਕਤ ਮਿਲਿਆ। ਉਹ ਸਿੱਖਿਆ ਸੁਧਾਰ ਕਮੇਟੀ ਵਾਲਿਆਂ ਨੇ ਖਾ ਲਿਆ। ਨਾ ਪੜ੍ਹਨਾ, ਨਾ ਪੜ੍ਹਾਉਣਾ। ਕਾਗਜ਼ ਪੱਤਰਾਂ ਨਾਲ ਸੁਧਾਰ ਕਰਨ ਤੁਰੇ ਹਨ। ਇੱਕ ਅਧਿਆਪਕਾ ਨੇ ਸੱਚ ਉੱਤੇ ਉਂਗਲ ਧਰੀ। ਸ਼ੀਲਾ ਮੈਡਮ, ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਸੁਧਾਰ ਪੜ੍ਹਾਉਣ ਨਾਲ ਹੋਣਾ ਕਿ ਚੈਕਿੰਗ ਨਾਲ। ਜਦੋਂ ਜੀਅ ਕਰਦਾ ਆ ਕੇ ਪੜ੍ਹਾਈ ਦਾ ਕੰਮ ਰੋਕ ਦੇਣਗੇ। ਪ੍ਰਿੰਸੀਪਲ ਸਰ ਵੀ ਚੁੱਪ ਵੱਟ ਜਾਂਦੇ ਨੇ। ਦੂਸਰੀ ਅਧਿਆਪਕਾ ਨੇ ਗੱਲ ਅਗਾਂਹ ਤੋਰੀ। ਸਾਰੇ ਵਕਤ ਲੰਘਾਉਂਦੇ ਹਨ। ਆਪਣੀ ਡਿਊਟੀ ਅਤੇ ਆਪਣੇ ਆਪ ਨੂੰ ਬਚਾਉਂਦੇ। ਸਿੱਖਿਆ ਵਿੱਚ ਸੁਧਾਰ ਤਾਂ ਬੱਸ ਕਹਿਣ ਸੁਣਨ ਦੀਆਂ ਗੱਲਾਂ ਨੇ। ਅੱਧਖੜ ਉਮਰ ਦੀ ਅਧਿਆਪਕਾ ਨੇ ਗੱਲ ਨਿਬੇੜੀ। ਖਾਣੇ ਤੋਂ ਵਿਹਲੇ ਹੋ ਉਹਨਾਂ ਆਨਲਾਈਨ ਰਜਿਸਟ੍ਰੇਸ਼ਨ ਅਤੇ ਡਾਕ ਦਾ ਕੰਮ ਫੜ ਲਿਆ। ਸਾਰੀਆਂ ਦੀਆਂ ਉਂਗਲਾਂ ਆਪੋ-ਆਪਣੇ ਮੋਬਾਈਲਾਂ ਉੱਤੇ ਥਿਰਕਣ ਲੱਗੀਆਂ। ਮੇਰੇ ਮਸਤਕ ਅਤੇ ਚੁੱਪਚਾਪ ਰਹਿਣ ਵਾਲੀ ਸਹਿਪਾਠਣ ਦੇ ਬੋਲ ਦਸਤਕ ਦੇਣ ਲੱਗੇ, ਮੇਰੇ ਪਾਪਾ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਹਨ। ਸਕੂਲ ਦੇ ਕੰਮਾਂ ਵਿੱਚ ਹੀ ਰੁੱਝੇ ਰਹਿੰਦੇ। ਡਾਕ ਸਟਾਫ਼ ਅਤੇ ਸਕੂਲ।